ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਸੂਜੀ ਆਲੂ ਦੀ ਟਿੱਕੀ। ਸੂਜੀ ਆਲੂ ਦੀ ਟਿੱਕੀ ਆਪਾਂ ਸੌਖੇ ਤਰੀਕੇ ਨਾਲ ਬਣਾਵਾਂਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੀ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਚਲੋ ਫਿਰ ਆਪਾਂ ਸੂਜੀ ਆਲੂ ਦੀ ਟਿੱਕੀ ਬਣਾਉਣਾ ਸ਼ੁਰੂ ਕਰਦੇ ਹਾਂ। ਸੂਜੀ ਆਲੂ ਦੀ ਟਿੱਕੀ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਸੂਜੀ ਲਈ ਆ ਤੇ ਚਾਰ ਪੰਜ ਉਬਲੇ ਹੋਏ ਆਲੂ ਲੈਤੇ ਆ, ਤੇ ਸੂਜੀ ਨੂੰ ਆਪਾਂ ਹੁਣ ਸਾਈਡ ਤੇ ਕਰ ਦੇਣੇ ਤੇ ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਾਂਗੇ। ਹਾਂਜੀ, ਇੱਕ ਆਪਾਂ ਪਲੇਟ ਲੈ ਲਈ ਤੇ ਹੁਣ ਆਪਾਂ ਇੱਕ ਕੱਦੂਕਸ਼ ਲੈ ਲਿਆ ਤੇ ਹੁਣ ਆਪਾਂ ਆਲੂਆਂ ਨੂੰ ਕੱਦੂਕਸ਼ ਕਰਾਂਗੇ। ਤੁਸੀਂ ਹੱਥ ਦੇ ਨਾਲ ਵੀ ਮੈਸ਼ ਕਰ ਸਕਦੇ ਆ ਆਲੂਆਂ ਨੂੰ, ਪਰ ਕੱਦੂਕਸ਼ ਕਰਾਂਗੇ ਆਪਾਂ ਆਲੂਆਂ ਨੂੰ ਤੇ ਗੁਠਲੀ ਜਿਹੀ ਨਹੀਂ ਰਹਿੰਦੀ, ਕਈ ਵਾਰ ਗੰਢ ਜਿਹੀ ਨਹੀਂ ਰਹਿੰਦੀ ਆਲੂਆਂ ਦੇ ਵਿੱਚ। ਇਸ ਤਰ੍ਹਾਂ ਫਿਰ ਵਧੀਆ ਆਲੂ ਕੱਦੂਕਸ਼ ਹੋ ਜਾਂਦੇ ਆ। ਹਾਂਜੀ, ਆਲੂਆਂ ਨੂੰ ਆਪਾਂ ਕੱਦੂਕਸ਼ ਕਰ ਲਿਆ ਗਾ ਤੇ ਹੁਣ ਆਪਾਂ ਚੱਲਾਂਗੇ ਗੈਸ ਨਹੀਂ। ਹਾਂਜੀ, ਗੈਸ ਤੇ ਆਪਾਂ ਕੜਾਹੀ ਰੱਖ ਲਈ ਆ ਤੇ ਕੜਾਹੀ ਦੇ ਵਿੱਚ ਦੋ ਕੁ ਚਮਚ ਪਾ ਦਾਂਗੇ ਤੇਲ ਦੇ। ਹਾਂਜੀ, ਤੇਲ ਗਰਮ ਹੋ ਗਿਆ। ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ, ਅੱਧਾ ਚਮਚ ਪਾ ਦਾਂਗੇ ਆਪਾਂ ਚਿੱਟੇ ਤਿਲ, ਇੱਕ ਚਮਚ ਪਾ ਦਾਂਗੇ ਸਾਬਤ ਧਨੀਆ ਤੇ ਇਹਨੂੰ ਦਰਦਰਾ ਜਿਹਾ ਇਸ ਤਰ੍ਹਾਂ ਕੁੱਟ ਲਿਆ ਗਾ, ਇਹ ਵੀ ਆਪਾਂ ਪਾ ਦਾਂਗੇ ਤੇ ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਹੁਣ ਭੁੰਨ ਲਾਂਗੇ। ਹਾਂਜੀ, ਹੁਣ ਆਪਾਂ ਇਹਨਾਂ ਨੂੰ ਭੁੰਨ ਲਿਆ ਗਾ ਤੇ ਹੁਣ ਆਪਾਂ ਪਾ ਦਾਂਗੇ ਆਲੂ। ਜੇ ਤੁਹਾਡੇ ਕੋਲੇ ਹਰਾ ਧਨੀਆ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਪਰ ਮੇਰੇ ਕੋਲੇ ਹਰਾ ਧਨੀਆ ਹੈ ਨਹੀਂ ਸੀਗਾ, ਇਸ ਕਰਕੇ ਮੈਂ ਐਡ ਨਹੀਂ ਕੀਤਾ, ਕਿਉਂਕਿ ਹੁਣ ਗਰਮੀ ਦੇ ਵਿੱਚ ਹਰਾ ਧਨੀਆ ਥੋੜ੍ਹਾ ਜਿਹਾ ਘੱਟ ਆਉਂਦਾ, ਸਰਦੀਆਂ 'ਚ ਜ਼ਿਆਦਾ ਆਉਂਦਾ ਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ ਤੇ ਗੈਸ ਆਪਾਂ ਰੱਖਾਂਗੇ ਸਲੋ। ਹਾਂਜੀ, ਥੋੜ੍ਹਾ ਚਿਰ ਆਪਾਂ ਆਲੂ ਹੁਣ ਭੁੰਨ ਲਏ ਤੇ ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਕੁੱਟੀ ਹੋਈ ਲਾਲ ਮਿਰਚ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ। ਹੁਣ ਇਹਨਾਂ ਨੂੰ ਆਪਾਂ ਮਿਕਸ ਕਰ ਦਿੰਦੇ ਹਾਂ। ਅੱਧਾ ਚਮਚ ਪਾ ਦਾਂਗੇ ਆਪਾਂ ਅਮਚੂਰ ਪਾਊਡਰ। ਅਮਚੂਰ ਪਾਊਡਰ ਨਾਲ ਖੱਟ ਖੱਟ ਮਿੱਠਾ ਟੇਸਟ ਆਉਂਦਾ ਗਾ। ਹਾਂਜੀ, ਆਪਾਂ ਮਸਾਲੇ ਵੀ ਚੰਗੀ ਤਰ੍ਹਾਂ ਹੁਣ ਆਲੂਆਂ ਦੇ ਵਿੱਚ ਭੁੰਨ ਲਏ ਤੇ ਹੁਣ ਆਪਾਂ ਪਾ ਦਾਂਗੇ ਇੱਕ ਗਲਾਸ ਪਾਣੀ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮਿਕਸ ਕਰ ਦਾਂਗੇ।
ਹਾਂਜੀ, ਪਾਣੀ ਵੀ ਆਪਾਂ ਚੰਗੀ ਤਰ੍ਹਾਂ ਹੁਣ ਮਸਾ ਮਸਾਲੇ ਦੇ ਵਿੱਚ ਮਿਕਸ ਕਰਤਾ ਗਾ ਤੇ ਹੁਣ ਪਾ ਦਾਂਗੇ ਆਪਾਂ ਇੱਕ ਕੌਲੀ ਸੂਜੀ। ਸੂਜੀ ਹੁਣ ਆਪਾਂ ਐਡ ਕਰਤੀ ਹੈ ਤੇ ਹੁਣ ਆਪਾਂ ਕੜਛੀ ਨਾਲ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮਿਕਸ ਕਰ ਦਾਂਗੇ ਸੂਜੀ। ਹਾਂਜੀ, ਚੰਗੀ ਤਰ੍ਹਾਂ ਆਪਾਂ ਹੁਣ ਸੂਜੀ ਨੂੰ ਪਕਾ ਲਾਂਗੇ। ਹਾਂਜੀ, ਸੂਜੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾ ਲਿਆ ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਇੱਕ ਆਪਾਂ ਪਲੇਟ ਲੈ ਲਈਏ ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਹੁਣ ਤੇਲ ਪਾ ਦਾਂਗੇ ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਪਲੇਟ ਦੇ ਵਿੱਚ ਲਾ ਦਾਂਗੇ। ਪਲੇਟ ਦੇ ਵਿੱਚ ਤੇਲ ਆਪਾਂ ਲਾਤਾ ਹੈਗਾ ਤੇ ਹੁਣ ਆਪਾਂ ਜਿਹੜਾ ਬੈਟਰ ਬਣਾ ਕੇ ਰੱਖਿਆ ਹੈਗਾ ਉਹ ਆਪਾਂ ਹੁਣ ਕੱਢ ਦਾਂਗੇ ਪਲੇਟ ਦੇ ਵਿੱਚ ਤੇ ਚੰਗੀ ਤਰ੍ਹਾਂ ਆਪਾਂ ਪਲੇਟ ਦੇ ਵਿੱਚ ਬੈਟਰ ਨੂੰ ਫੈਲਾ ਦਾਂਗੇ। ਥੋੜਾ ਜਿਹਾ ਇਹ ਠੰਡਾ ਹੋ ਜਾਊਗਾ, ਫਿਰ ਆਪਾਂ ਨੂੰ ਟਿੱਕੀਆਂ ਬਣਾਉਣੀਆਂ ਆਸਾਨ ਹੋ ਜਾਣਗੀਆਂ। ਹਾਂਜੀ, ਟਿੱਕੀਆਂ ਵਾਲਾ ਮਸਾਲਾ ਠੰਡਾ ਹੋ ਗਿਆ ਤੇ ਹੁਣ ਆਪਾਂ ਬਣਾਵਾਂਗੇ ਟਿੱਕੀਆਂ। ਤੇ ਜਿਸ ਹਿਸਾਬ ਨਾਲ ਆਪਾਂ ਟਿੱਕੀ ਬਣਾਉਣੀ ਉਸੇ ਹਿਸਾਬ ਨਾਲ ਆਪਾਂ ਮਸਾਲਾ ਲੈ ਲੈਣਾ ਗਾ। ਛੋਟੀ ਵੱਡੀ ਟਿੱਕੀ ਆਪਦੇ ਹਿਸਾਬ ਨਾਲ ਬਣਾਉਣੀ ਆ। ਹਾਂਜੀ, ਐਡੀ ਕੁ ਆਪਾਂ ਟਿੱਕੀ ਬਣਾਉਣੀ ਹੈ ਕਿ ਤੇ ਹੁਣ ਆਪਾਂ ਹੱਥ ਦੇ ਨਾਲ ਥੋੜਾ ਜਿਹਾ ਦਬਾ ਦਾਂਗੇ, ਇਸ ਤਰ੍ਹਾਂ ਆਪਾਂ ਗੋਲ ਸ਼ੇਪ ਦੇ ਦਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਐਡੀਆਂ ਐਡੀਆਂ ਟਿੱਕੀਆਂ ਆਪਾਂ ਬਣਾ ਕੇ ਰੈਡੀ ਕਰ ਲਾਂਗੇ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਹੁਣ ਆਪਾਂ ਦੂਸਰੀ ਟਿੱਕੀ ਬਣਾਵਾਂਗੇ ਉਸੇ ਤਰ੍ਹਾਂ ਹੀ। ਹੁਣ ਆਪਾਂ ਉਸੇ ਤਰ੍ਹਾਂ ਹੀ ਹੱਥ ਦੇ ਨਾਲ ਇਸ ਤਰ੍ਹਾਂ ਆਪਾਂ ਦਬਾ ਦਾਂਗੇ ਤੇ ਇਸ ਤਰ੍ਹਾਂ ਆਪਾਂ ਹੁਣ ਗੋਲ ਬਣਾ ਦਾਂਗੇ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਸਾਰੀਆਂ ਟਿੱਕੀਆਂ ਬਣਾ ਕੇ ਆਪਾਂ ਇਸੇ ਤਰ੍ਹਾਂ ਹੀ ਰੈਡੀ ਕਰ ਲਾਂਗੇ। ਹਾਂਜੀ, ਸਾਰੀਆਂ ਟਿੱਕੀਆਂ ਆਪਾਂ ਬਣਾ ਕੇ ਰੈਡੀ ਕਰ ਲਈਆਂ ਤੇ ਹੁਣ ਆਪਾਂ ਚੱਲਾਂਗੇ ਗੈਸ ਕੰਨੀ। ਹਾਂਜੀ, ਟਿੱਕੀਆਂ ਫਰਾਈ ਕਰਨ ਵਾਸਤੇ ਕੜਾਹੀ ਦੇ ਵਿੱਚ ਆਪਾਂ ਤੇਲ ਗਰਮ ਕਰ ਲਿਆ ਤੇ ਹੁਣ ਆਪਾਂ ਇੱਕ ਇੱਕ ਟਿੱਕੀ ਚੱਕ ਕੇ ਤੇ ਤੇਲ ਦੇ ਵਿੱਚ ਇਸ ਤਰ੍ਹਾਂ ਆਪਾਂ ਛੱਡ ਦਾਂਗੇ ਤੇ ਗੈਸ ਰੱਖਾਂਗੇ ਆਪਾਂ ਮੀਡੀਅਮ ਜਿਹਾ ਤੇ ਚਾਰ ਟਿੱਕੀਆਂ ਆਪਾਂ ਹੁਣ ਪਾ ਦਾਂਗੇ, ਕਿਉਂਕਿ ਚਾਰ ਹੀ ਟਿੱਕੀਆਂ ਹੋਣਗੀਆਂ। ਕੜਾਹੀ ਡੂੰਘਾਈ 'ਚ ਹੈਗੀ ਆ, ਚੌੜਾਈ 'ਚ ਹੈ ਨਹੀਂ ਗੀ। ਚੌੜਾਈ 'ਚ ਜ਼ਿਆਦਾ ਕੜਾਹੀ ਹੁੰਦੀ ਤੇ ਫਿਰ ਜ਼ਿਆਦਾ ਟਿੱਕੀਆਂ ਫਰਾਈ ਹੋ ਜਾਂਦੀਆਂ। ਤੇ ਹੁਣ ਆਪਾਂ ਇਹਨਾਂ ਨੂੰ ਟਿੱਕੀਆਂ ਨੂੰ ਹਿਲਾਉਣਾ ਨੀਗਾ ਤਾਂ ਚਮਚ ਦੇ ਨਾਲ ਆਪਾਂ ਇਸ ਤਰ੍ਹਾਂ ਉੱਪਰੋਂ ਤੇਲ ਪਾ ਦਾਂਗੇ। ਸੂਜੀ ਆਲੂ ਦੀ ਟਿੱਕੀ ਬਹੁਤ ਹੀ ਟੇਸਟੀ ਬਣਦੀ ਆ, ਦੇਖਦੇ ਹੀ ਆਪਾਂ ਨੂੰ ਭੁੱਖ ਲੱਗੂਗੀ, ਇੰਨੀ ਟੇਸਟੀ ਬਣਦੀ ਹੈਗੀ ਆ। ਤੇ ਹੁਣ ਸਾਉਣ ਦਾ ਮਹੀਨਾ ਚੱਲੀ ਜਾਂਦਾ ਹੈਗਾ ਤੇ ਮੀਂਹ ਦਾ ਵੀ ਟਾਈਮ ਹੈਗਾ, ਕਈ ਵਾਰ ਹੁਣ ਮੀਂਹ ਮੂੰਹ ਆ ਜਾਂਦਾ ਕਿਤੇ ਆਪਣਾ ਚਟਪਟਾ ਖਾਣ ਨੂੰ ਜੀਅ ਕਰਦਾ ਕਿਤੇ ਇਸ ਤਰ੍ਹਾਂ ਆਪਾਂ ਸੂਜੀ ਆਲੂ ਦੀ ਟਿੱਕੀ ਬਣਾ ਕੇ ਖਾ ਸਕਦੇ ਹਾਂ। ਹਾਂਜੀ, ਚਮਚ ਦੇ ਨਾਲ ਆਪਾਂ ਟਿੱਕੀਆਂ ਨੂੰ ਥੋੜ੍ਹਾ ਥੋੜ੍ਹਾ ਹਿਲਾ ਦਿੰਦੇ ਹਾਂ ਤੇ ਆਪਾਂ ਇਹਨਾਂ ਦਾ ਪਾਸਾ ਵੀ ਪਲਟ ਦਿੰਦੇ ਹਾਂ। ਤੁਸੀਂ ਦੇਖ ਸਕਦੇ ਆ ਇੱਧਰਲੇ ਪਾਸੋਂ ਟਿੱਕੀਆਂ ਹੁਣ ਪੱਕ ਗਈਆਂ।
ਹੁਣ ਆਪਾਂ ਇੱਧਰਲੇ ਪਾਸੇ ਵੀ ਪਕਾ ਲਾਂਗੇ। ਹਾਂਜੀ, ਟਿੱਕੀਆਂ ਨੂੰ ਆਪਾਂ ਦੋਨੇ ਪਾਸੇ ਸੇਕ ਲਿਆ ਗਾ ਤੇ ਬਹੁਤ ਵਧੀਆ ਟਿੱਕੀਆਂ ਦਾ ਕਲਰ ਵੀ ਆ ਗਿਆ ਤੇ ਵਧੀਆ ਟਿੱਕੀਆਂ ਪੱਕ ਵੀ ਗਈਆਂ। ਤੇ ਹੁਣ ਆਪਾਂ ਇਹਨਾਂ ਨੂੰ ਤੇਲ ਦੇ ਵਿੱਚੋਂ ਕੱਢ ਲੈਂਦੇ ਆ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਜਿਹੜੀ ਆਲੂ ਤੇ ਸੂਜੀ ਦੀ ਟਿੱਕੀ ਬਣੀ ਹੈਗੀ ਆ। ਤੇ ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ। ਤੇ ਹੁਣ ਆਪਾਂ ਬਾਕੀ ਦੀਆਂ ਵੀ ਟਿੱਕੀਆਂ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਹਾਂਜੀ, ਬਾਕੀ ਦੀਆਂ ਟਿੱਕੀਆਂ ਵੀ ਆਪਾਂ ਇਸੇ ਤਰ੍ਹਾਂ ਫਰਾਈ ਕਰ ਲੈਂਦੇ ਆ। ਤੇ ਹਜੇ ਤੱਕ ਆਪਾਂ ਇਹਨਾਂ ਨੂੰ ਹਿਲਾਉਣਾ ਨਹੀਂਗਾ, ਥੋੜ੍ਹਾ ਜਿਹਾ ਇਹਨਾਂ ਨੂੰ ਸੇਕ ਲੱਗ ਜਾਂਦੇ, ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਹਿਲਾਵਾਂਗੇ। ਸਾਰੀਆਂ ਆਪਾਂ ਟਿੱਕੀਆਂ ਫਰਾਈ ਕਰ ਲਈਆਂ ਤੇ ਹੁਣ ਆਪਾਂ ਇਹਨਾਂ ਨੂੰ ਵੀ ਤੇਲ ਚੋਂ ਕੱਢ ਲੈਂਦੇ ਆ। ਤੇ ਇਸ ਤਰ੍ਹਾਂ ਆਪਾਂ ਝਾਰਨੀ ਦੇ ਉੱਪਰ ਰੱਖ ਦਿੰਦੇ ਆ, ਤੇਲ ਆ ਜਿਹੜਾ ਸਾਰਾ ਚੰਗੀ ਤਰ੍ਹਾਂ ਨੁੱਚੜ ਜੂਗਾ। ਤੇ ਗੈਸ ਆਪਾਂ ਹੁਣ ਕਰ ਦਿੰਦੇ ਆ ਬੰਦ। ਸਾਰੀਆਂ ਟਿੱਕੀਆਂ ਆਪਾਂ ਬਣਾ ਕੇ ਫਰਾਈ ਕਰ ਲਈਆਂ। ਤੁਸੀਂ ਦੇਖ ਸਕਦੇ ਕਿੰਨੀਆਂ ਵਧੀਆ ਟਿੱਕੀਆਂ ਇਹ ਬਣੀਆਂ। ਤੇ ਹੁਣ ਆਪਾਂ ਰੱਖ ਦਿੰਦੇ ਆ ਪਲੇਟ ਦੇ ਵਿੱਚ। ਹਾਂਜੀ, ਟਿੱਕੀਆਂ ਦੇ ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ। ਤੁਸੀਂ ਦੇਖ ਸਕਦੇ ਟਿੱਕੀਆਂ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕੀਤੀਆਂ, ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ ਤੇ ਸਿਰਫ ਦੋ ਕੁ ਚੀਜ਼ਾਂ ਨਾਲ ਆਪਾਂ ਟਿੱਕੀਆਂ ਬਣਾ ਕੇ ਤਿਆਰ ਕੀਤੀਆਂ ਗੀਆਂ। ਤੇ ਤੁਸੀਂ ਵੀ ਘਰ ਵਿੱਚ ਇਸ ਤਰ੍ਹਾਂ ਸੂਜੀ ਆਲੂ ਦੀ ਟਿੱਕੀ ਬਣਾ ਕੇ ਦੇਖਿਓ, ਬੜੀ ਹੀ ਟੇਸਟੀ ਬਣਦੀ ਹੈਗੀ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।